ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ ਸੱਤ। ਜਦੋਂ ਤੋਂ ਦਿਆਲੋ ਨੇ ਜੋਰੇ ਨੇ ਪੈਸੇ ਦੇਣ ਤੋਂ ਨਾਂਹ ਕੀਤੀ ਸੀ, ਸੰਤਾ ਉਦੋਂ ਤੋਂ ਹੀ ਬਹੁਤ ਉਦਾਸ ਸੀ। ਉਹਨੂੰ ਛੋਟੇ ਭਰਾ ਨਾਲ ਹਸਤ ਹੋਇਆ। ਮੈਂ ਇਹਨੂੰ ਘਰ ਵਿੱਚ ਵੈੜਕੇ ਵਾਂਗੂ ਪਾਲਿਆ, ਕੰਮਾਂ ਤੋਂ ਵਿਹਲਾ ਰੱਖਿਆ, ਐਸ਼ਾਂ ਕੀਤੀਆਂ ਇਹਨੇ। ਅੱਜ ਰਾਜਾ ਬਣਿਆ ਬੈਠਾ ਹੈ ਪਟਿਆਲੇ ਵਾਲਾ। ਫੀਮਾਂ ਵੇਚ-ਵੇਚ ਹਰਾਮ ਦੀ ਕਮਾਈ ਵਿੱਚੋਂ ਕਿਲੇ ਉਸਾਰੀ ਬੈਠਾ ਹੈ। ਮੁੰਡੀ ਜਾ ਕੇ ਡੇਰੇ ਵਾਲੀ ਕੋਠੀ ਵੀ ਲੈ ਲਈ। ਸਾਰੇ ਪਾਪ ਦੇ ਸੌਦੇ ਨੇ, ਇਹਦਾ ਭਲਾ ਨਹੀਂ ਹੋਣਾ। ਫੇਰ ਉਹ ਝੁਰਨ ਲੱਗਿਆ, ਜੇ ਤਾਂ ਮੇਰੇ ਵਾਂਗੂ ਖੇਤਾਂ 'ਚ ਖੁੱਚਾਂ ਤੜਾਈਆਂ ਹੁੰਦੀਆਂ, ਫੇਰ ਤਾਂ ਲੱਗਦਾ ਪਤਾ। ਮਹਿਲਾਂ ਵਾਲੀ ਨੂੰ ਅੱਡ ਸਾਹ ਨਹੀਂ ਆਉਂਦਾ, ਫੂੰ ਫੂੰ ਕਰਦੀ ਫਿਰੂ। ਇੱਕ ਇਹ ਹੈ ਦਿਆਲੋ, ਵਿਰ-ਵਿਰ ਕਰਦੀ ਫਿਰਦੀ ਹੈ। ਸੰਤੇ ਦਾ ਕਿਧਰੇ ਵੀ ਹੱਥ ਨਹੀਂ ਪੈਂਦਾ ਸੀ। ਉਧਰ ਕਸਤੂਰੀ ਦੀ ਹੱਟ ਦਾ ਸੌਦਾ ਵਧੀ ਜਾ ਰਿਹਾ ਸੀ। ਹਰ ਫਸਲ ਉੱਤੇ ਜਿੰਨਾ ਮਰਜ਼ੀ ਮੋੜ ਲਵੋ, ਰਕਮ ਖੜੀ ਦੀ ਖੜੀ। ਉਹ ਕਚੀਚੀ ਜਿਹੀ ਵੱਟ ਕੇ ਫੈਸਲਾ ਕਰਦਾ ਕਿ ਐਤਕੀ ਕਣਕ ਵੇਚ ਕੇ ਕਸਤੂਰੀ ਦਾ ਸਾਰਾ ਲਾਹ ਦੇਣਾ ਹੈ। ਮੁੜ ਕੇ ਘਰਦਿਆਂ ਉੱਤੇ ਪਾਬੰਦੀ ਲਾ ਦੇਣੀ ਹੈ ਕਿ ਅੱਗੇ ਤੋਂ ਨਕਦ ਪੈਸਿਆਂ ਦਾ ਸੌਦਾ ਲੈ ਕੇ ਆਇਆ ਕਰੋ। ਪਰ ਉਹਦਾ ਫੈਸਲਾ ਨਾਲ ਹੀ ਨਾਲ ਖੁਰਦਾ ਜਾਪਿਆ। ਉਹਨੇ ਤਿੱਖਾ ਸੋਚਿਆ, ਨਕਦ ਪੈਸਾ ਸਾਲਾ ਕਿੱਥੋਂ ਆਊਗਾ? ਇੱਥੇ ਕਿਹੜਾ ਘਰ 'ਚ ਕੋਈ ਸਰਕਾਰੀ ਮੁਲਾਜ਼ਮ ਹੈ ਜਿਹਦੀ ਤਨਖਾਹ ਪੈਂਦੀ ਹੋਵੇ। ਇੱਥੇ ਤਾਂ ਹਾੜੀ ਸਾਉਣੀ ਵੀ ਪੈਸੇ ਦੇਖਣ ਨੂੰ ਨਹੀਂ ਮਿਲਦੇ। ਆੜ੍ਹਤੀਏ ਦੇ ਹੀ ਸਾਰਾ ਕੱਟ ਕਟਾ ਹੋ ਜਾਂਦਾ। ਉਹਨਾਂ ਦਿਨਾਂ ਵਿੱਚ ਹੀ ਕਰਨੈਲ ਦੇ ਛੋਟੇ ਸਾਲੇ ਦਾ ਵਿਆਹ ਆ ਗਿਆ। ਵਿਆਹ ਦੀ ਗੰਢ ਕੀ ਆਈ, ਬਹੂ ਨੂੰ ਚਾਅ ਚੜ੍ਹ ਗਿਆ। ਜਵਾਕ ਚੀਕਾਂ ਮਾਰਦੇ ਫਿਰਦੇ ਸਨ, ਆਹਾ ਜੀ ਮਾਮੇ ਦਾ ਵਿਆਹ ਦੇਖਾਂਗੇ। ਪਰ ਦਿਆਲੋ ਸੁੰਨ ਹੋ ਕੇ ਰਹਿ ਗਈ। ਉਹਦੇ ਲਈ ਜਿਵੇਂ ਕਿਸੇ ਮਰੇ ਦੀ ਸੁਣਾਉਣੀ ਆਈ ਹੋਵੇ। ਇਹ ਸਾਰਾ ਜਵਾਕ ਜੱਲਾ ਜਾਵੇਗਾ ਤਾਂ ਕੁਝ ਬਣ ਕੇ ਹੀ ਜਾਵੇਗਾ। ਐਨਾ ਪੈਸਾ ਹੁਣ ਕਿੱਥੋਂ ਆਵੇਗਾ? ਨਿਰਣੀ ਸੰਨ ਹੈ। ਵਿਆਹ ਕਰਨਾ ਸੀ ਤਾਂ ਅਗਾਂਹ ਵਿਸਾਖੀ ਪਿੱਛੋਂ ਮਰ ਲੈਂਦੇ। ਇੱਕ ਸਵੇਰ ਦਿਆਲੋ ਨੇ ਸੰਤੇ ਨੂੰ ਗਲਾਸ ਫੜਾਉਣ ਤੋਂ ਬਾਅਦ ਫੀਮ ਦਾ ਮਾਵਾ ਦਿੱਤਾ ਤੇ ਗੱਲ ਛੇੜੀ। ਕੀ ਸੋਚਿਆ ਫਿਰ? ਕਾਹਦਾ? ਚਾਹ ਦੀ ਘੁੱਟ ਭਰਦਿਆਂ ਉਹਨੇ ਐਵੇਂ ਜਿਹਾ ਪੁੱਛਿਆ। ਕੈਲੇ ਦੀ ਬਹੂ ਜਿੱਦ ਫੜੀ ਬੈਠੀ ਐ, ਅਖੇ ਮੈਂ ਬਹੂ ਮੁੰਡੇ ਨੂੰ ਵਧੀਆ ਕੱਪੜੇ ਲੈ ਕੇ ਜਾਣੇ। ਅੱਛਾ, ਕੱਪੜੇ ਤਾਂ ਫੇਰ ਕੈਲੇ ਦੇ ਜਵਾਕ ਵੀ ਨਵੇਂ ਭਾਲਣਗੇ। ਕੈਲਾ ਤੇ ਕੈਲੇ ਦੀ ਬਹੂ ਵੀ ਨਵੇਂ ਕੱਪੜੇ ਲਊਗੀ ਜਦੋਂ ਵਿਆਹ ਏ ਫੇਰ। ਇਹ ਤਾਂ ਕੱਪੜਿਆਂ ਮੂੰਹੇ ਦੀ ਧੂਸ ਨਿਕਲ ਜੂ ਆਪਣਾ। ਕਹਿੰਦੀ ਬਹੂ ਨੂੰ ਟੂੰ ਵੀ ਹੋਵੇ ਕੋਈ। ਐਨਾ ਕੱਪੜਾ ਤਾਂ ਬਾਣੀਏ ਨੇ ਉਧਾਰ ਨਹੀਂ ਦੇਣਾ, ਨਗਦ ਭਾਲੂਗਾ ਕੁਛ ਨਾ ਕੁਛ। ਪਹਿਲਾਂ ਵੀ ਉਹਦਾ ਨਾਮਾ ਸਿਰ ਖੜ੍ਹਾ, ਪਤਾ ਨਹੀਂ ਕਿੰਨੇ ਹਜ਼ਾਰ ਹੋਊ। ਪੜਵਾ ਪੜਵਾ ਲਿਆਈ ਜਾਨੀ ਐ, ਕਦੇ ਹਿਸਾਬ ਕੀਤਾ ਉਹਦੇ ਨਾਲ? ਸੰਤੇ ਨੂੰ ਦਿਆਲੋ ਉੱਤੇ ਹੀ ਖਿਝ ਚੜ੍ਹਨ ਲੱਗੀ। ਰੌਣਕੀ ਬਾਣੀਏ ਦਾ ਇੱਕ ਮੁੰਡਾ ਨੌਹਰ ਰੋਡੂ ਸ਼ਾਹ ਮੰਡੀ ਕੱਪੜੇ ਦੀ ਦੁਕਾਨ ਕਰਦਾ ਸੀ। ਸੰਤੇ ਕੇ ਉਹਦੇ ਕੋਲੋਂ ਹਮੇਸ਼ਾ ਕੱਪੜਾ ਲੀੜਾ ਲਿਆਉਂਦੇ, ਉਧਾਰ ਵੀ ਲਿਆਉਂਦੇ। ਜੱਟਾਂ ਕੋਲ ਨਕਦ ਪੈਸੇ ਕਦੋਂ ਹੁੰਦੇ ਹਨ? ਹਾੜੀ ਸਾਉਣੀ ਬਥੇਰਾ ਨਿਬੇੜਦੇ ਰਹਿੰਦੇ, ਪਰ ਰਕਮ ਖੜ੍ਹੀ ਦੀ ਖੜ੍ਹੀ ਰਹਿੰਦੀ। ਸੰਤਾ ਕਈ ਦਿਨ ਸੋਚਦਾ ਰਿਹਾ ਕਿ ਪੈਸਿਆਂ ਦਾ ਕੀ ਕੀਤਾ ਜਾਵੇ। ਕਰਨੈਲ ਦੇ ਸਾਲੇ ਦਾ ਵਿਆਹ ਨੇੜੇ ਆ ਰਿਹਾ ਸੀ। ਕਰਨੈਲ ਆਖ ਰਿਹਾ ਸੀ ਕਿ ਉਹਨੇ ਇੱਕ ਹਜ਼ਾਰ ਰੁਪਇਆ ਨਿਉਂਦਾ ਵੀ ਪਾਉਣਾ ਹੈ। ਪ੍ਰਾਹੁਣਾ ਕਿਤੇ ਨਿਉਂਦਾ ਪਾਉਂਦੇ ਹੁੰਦੇ ਨੇ? ਤੇਰਾ ਨਿਉਂਦਾ ਕਾਹਦਾ ਬਈ? ਸੰਤੇ ਨੇ ਉਹਨੂੰ ਗੁੱਸੇ ਵਿੱਚ ਆਖਿਆ। ਤਿੰਨ ਜਵਾਕਾਂ ਦਾ ਪਿਓ ਆਂ ਮੈਂ, ਪੰਦਰਾਂ ਸਾਲ ਹੋ ਗਏ ਵਿਆਹ ਨੂੰ ਹੁਣ। ਹੁਣ ਮੈਂ ਫੁੱਫੜ ਆਂ, ਪ੍ਰਾਹੁਣਾ ਨਹੀਂ। ਕਰਨੈਲ ਨੇ ਹੱਸ ਕੇ ਜਵਾਬ ਦਿੱਤਾ। ਫੁੱਫੜ ਪ੍ਰਾਹੁਣਾ ਨਹੀਂ ਹੁੰਦਾ? ਫੁੱਫੜ ਵੀ ਜਮਾਈ ਹੁੰਦੇ, ਜਿੰਨਾ ਚਿਰ ਸੱਸ ਸਹੁਰਾ ਬੈਠੇ ਹੋਣ। ਤੇਰੇ ਸੱਸ ਸਹੁਰਾ ਕਾਇਮ ਨੇ ਭਾਈ। ਸੰਤਾ ਚੰਗੇ ਰੌਂ ਵਿੱਚ ਆ ਰਿਹਾ ਸੀ। ਨਿਉਂਦੇ ਨਾਲ ਅਗਲੇ ਦੀ ਮਦਦ ਹੋ ਜਾਂਦੀ ਹੈ, ਹੋਰ ਕੀ ਹੈ? ਮਦਦ ਕਰਨ ਨੂੰ ਆਪਾਂ ਕਿੱਧਰਲੇ ਬਿਰਲੇ ਆਂ? ਨੰਗ ਭੁੱਖ ਨਾਲ ਘੁਲਦੇ ਘੁਲਦੇ ਆਂ, ਆਪਾਂ ਕੀ ਕਰ ਸਕਾਂਗੇ ਮਦਦ? ਸੰਤਾ ਮੁਸ਼ਕਣੀਆਂ ਹੱਸ ਕੇ ਬੋਲਿਆ। ਬਸ ਬਾਪੂ, ਤੂੰ ਮੈਨੂੰ ਪੰਜ ਹਜ਼ਾਰ ਲਿਆ ਦੇ, ਚਾਹੇ ਕਾਲੇ ਚੋਰ ਤੋਂ ਲਿਆ ਕੇ ਦੇ। ਉਹਨਾਂ ਦਾ ਆਖਰੀ ਵਿਆਹ ਏ, ਅਸੀਂ ਕੁਝ ਬਣ ਕੇ ਜਾਣਾ। ਕਰਨੈਲ ਨੇ ਸੰਤੇ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਕੇ ਆਖਿਆ। ਸੰਤਾ ਉਹਦੀ ਗੱਲ ਸੁਣ ਕੇ ਅਚੰਭਿਤ ਰਹਿ ਗਿਆ। ਉਹਨੂੰ ਤਾਂ ਖਿਆਲ ਸੀ ਕਿ ਉਹ ਹਜ਼ਾਰ ਦੋ ਹਜ਼ਾਰ ਲੈ ਕੇ ਜਾਣਗੇ ਤੇ ਬਾਕੀ ਲੀੜਾ ਕੱਪੜਾ। ਬੋਲਿਆ, ਪੰਜ ਹਜ਼ਾਰ ਨਾ ਕਿਤੇ ਹੋਰ, ਤੁਹਾਨੂੰ ਹਜ਼ਾਰ ਡੂਢ ਹਜ਼ਾਰ ਮੁੱਕਦਾ ਨਹੀਂ। ਕਰਕੇ ਕਹਿਣ ਲੱਗਿਆ, ਐਨਾ ਤਾਂ ਨਕਦ ਲਿਜਾਉਂਗੇ, ਕੱਪੜਾ ਲੀੜਾ ਜਿਹੜਾ ਆਪਦਾ ਸਮਾਉਂਗੇ ਤੇ ਉਹਨਾਂ ਨੂੰ ਲਿਜਾਉਂਗੇ, ਉਹਦਾ ਵੀ ਬਹੁਤ ਪੈਸਾ ਹੋ ਜਾਣਾ। ਫੇਰ ਬੁੜਕਿਆ, ਐਨਾ ਰਪੌੜ ਆਊ ਕਿੱਥੋਂ? ਸੋਚ ਕੇ ਤਾਂ ਦੇਖ। ਸਾਨੂੰ ਨਹੀਂ ਪਤਾ ਤੇਰੀ ਰਿਪੋਰਟ ਦਾ ਬਾਪੂ, ਦਿਨ ਰਾਤ ਘੱਟਾ ਢੋਨੇ ਆਂ। ਦੋ ਦਿਨ ਐਸ਼ ਦਾ ਵਿਆਹ ਦੇਖ ਆਵਾਂਗੇ। ਤੂੰ ਕਿਤੋਂ ਕਰ, ਮੈਂ ਜੋ ਕਹਿ ਤਾ। ਸੰਤੇ ਨੂੰ ਆਪਣੇ ਦਿਨ ਯਾਦ ਆਉਣ ਲੱਗੇ। ਜਵਾਨੀ ਪਹਿਰੇ ਉਹ ਵੀ ਕਿੰਨਾ ਬਣ ਠਣ ਕੇ ਸਹੁਰੀ ਜਾਇਆ ਕਰਦਾ ਸੀ। ਦਿਆਲੋ ਨਵੇਂ-ਨਵੇਂ ਕੱਪੜੇ ਪਾ ਕੇ ਤੇ ਪੈਰਾਂ ਵਿੱਚ ਗੁਰਗਾਬੀ ਖੜਕਾਉਂਦੀ ਇਉਂ ਤੁਰਦੀ।
ਇੱਕ ਵਾਰ ਇਉਂ ਹੀ ਉਹ ਵੀ ਸਹੁਰਿਆਂ ਦੇ ਵਿਆਹ ਗਿਆ ਸੀ, ਕਿੰਨਾ ਖਰਚ ਕਰਕੇ ਆਇਆ ਸੀ। ਜੈਲਾ ਕੈਲਾ ਉਦੋਂ ਛੋਟੇ-ਛੋਟੇ ਸਨ, ਬੱਕਰੀਆਂ ਦੇ ਮੇਮਣਿਆਂ ਵਾਂਗ ਛਾਲਾਂ ਦੇ ਮਾਰਦੇ। ਅਕੇਰਾਂ ਤਾਂ ਬੱਲੇ-ਬੱਲੇ ਹੋ ਗਈ ਸੀ ਥੰਮਣ ਵਾਲੇ ਪ੍ਰਾਹੁਣੇ ਦੀ। ਉਹਦੀ ਸੋਚ ਫੇਰ ਉਦਾਸੀ ਫੜਨ ਲੱਗੀ। ਉਦੋਂ ਤਾਂ ਕੱਪੜਾ ਲੀੜਾ ਕਿੰਨਾ ਸਸਤਾ ਸੀ। ਸ਼ਗਨਾਂ ਦੇ ਰੁਪਈਏ ਵੱਧ ਤੋਂ ਵੱਧ ਪੰਜ ਹੁੰਦੇ। ਗਿਆਰਾਂ ਰੁਪਈਏ ਸ਼ਗਨ ਦੇਣ ਵਾਲੇ ਨੂੰ ਮਹਾਰਾਜਾ ਪਟਿਆਲਾ ਸਮਝਿਆ ਜਾਂਦਾ। ਬੱਸਾਂ ਦੇ ਕਿਰਾਏ ਕਿੰਨੇ ਥੋੜ੍ਹੇ ਸੀ। ਦਾਰੂ ਦੀ ਬੋਤਲ ਦਸ ਰੁਪਇਆਂ ਦੀ ਹੁੰਦੀ। ਇੱਕ ਫਸਲ ਵੇਚ ਵੱਟ ਕੇ ਸਾਰੀ ਕਬੀਲਦਾਰੀ ਸੰਢੀ ਜਾਂਦੀ। ਉਹ ਕਿੰਨੇ ਭਲੇ ਦਿਨ ਸਨ। ਕਰਨੈਲ ਨੂੰ ਕਰ ਲੈਣ ਦੇ ਆਪਦਾ ਚਿੱਤ ਰਾਜ਼ੀ। ਗਾਹਾਂ ਨੂੰ ਕਬੀਲਦਾਰੀ ਇਹਨਾਂ ਦੇ ਗਲ ਹੀ ਪੈਣੀ ਏ, ਮੁੰਡਿਆਂ ਦੇ। ਆਪਦਾ ਪੜ੍ਹਿਆ ਵਿਚਾਰਨ ਕਰਦੇ ਨੇ, ਇੰਨਾ ਖਰਚ ਕਰ ਲੈਣ। ਸੰਤਾ ਹਾਰ ਮੰਨਦਾ ਜਾਪਿਆ। ਘਰ ਵਿੱਚ ਕਰਨੈਲ ਦੇ ਸਹੁਰਿਆਂ ਦੇ ਵਿਆਹ ਦੀ ਚਰਚਾ ਹੁੰਦੀ ਤਾਂ ਜੈਲਾ ਤੇ ਉਹਦੀ ਬਹੂ ਚੁੱਪ ਕਰਕੇ ਸੁਣਦੇ ਰਹਿੰਦੇ। ਕੋਈ ਵਿਰੋਧ ਨਹੀਂ ਕਰਦੇ ਸਨ, ਕੁਝ ਬੋਲਦੇ ਨਹੀਂ ਸਨ। ਉਹ ਸੋਚਦੇ ਕਦੇ ਉਹਨਾਂ ਦਾ ਦਿਨ ਵੀ ਆਵੇਗਾ। ਭਦੌੜ ਕੋਈ ਵਿਆਹ ਹੋਇਆ ਤਾਂ ਉਹ ਵੀ ਇਵੇਂ ਜਿਵੇਂ ਬਣ ਠਣ ਕੇ ਜਾਣਗੇ, ਇਦੋਂ ਵੀ ਵੱਧ ਖਰਚ ਕਰਕੇ ਆਉਣਗੇ। ਆਪਣੇ ਮਨ ਦੀਆਂ ਪੋਲਾਂ ਲਾਹ ਲੈਣਗੇ। ਹੁਣ ਉਹ ਜੇ ਉਹਨਾਂ ਵਾਰੀ ਕੋਈ ਪੰਜ ਤਿੰਨ ਕਰਦੇ ਹਨ ਤਾਂ ਉਹ ਆਖਣਗੇ, ਇਹ ਖੁਸ਼ੀ ਦੇ ਮੌਕੇ ਸਾਨੂੰ ਜਰਦੇ ਨਹੀਂ, ਮੱਚਦੇ ਹਨ। ਸੰਤੇ ਨੇ ਇੱਕ ਦਿਨ ਦਿਆਲੋ ਨਾਲ ਸਲਾਹ ਕੀਤੀ ਕਿ ਹੋਰ ਤਾਂ ਕਿਧਰੇ ਹੱਥ ਨਹੀਂ ਪੈਂਦਾ। ਉਹ ਅੱਧਾ ਕਿੱਲਾ ਜ਼ਮੀਨ ਦਾ ਕੀਮਤੀ ਆੜ੍ਹਤੀਏ ਕੋਲ ਗਹਿਣੇ ਕਰ ਦਿੰਦੇ ਹਨ ਤੇ ਪੈਸੇ ਲੈ ਆਉਂਦੇ ਹਨ। ਅੱਧੇ ਕਿੱਲੇ ਤੇ ਉਹ ਵੀਹ ਹਜ਼ਾਰ ਦੇ ਦੇਵੇਗਾ। ਵੀਹ ਹਜ਼ਾਰ ਨਾਲ ਸਾਰੇ ਧੋਣੇ ਧੋਤੇ ਜਾਣਗੇ। ਇਹਨਾਂ ਵਿੱਚੋਂ ਹੀ ਉਹ ਦੋਵੇਂ ਦੁਕਾਨਾਂ ਦਾ ਜੋੜ ਵੀ ਵੱਟ ਦੇਣਗੇ। ਕਸਤੂਰੀ ਤੇ ਨੌਹਰ ਦਾ ਸਾਰਾ ਨਿਬੜ ਜਾਵੇਗਾ। ਸਵੇਰੇ ਸਵੇਰੇ ਉਹਨੇ ਫੀਮ ਥੋੜ੍ਹੀ ਜਿਹੀ ਵੱਧ ਖਾਧੀ ਤਾਂ ਕਿ ਕਰੜਾ ਦਿਲ ਕਰਕੇ ਰੋਡੂ ਸ਼ਾਹ ਜਾਵੇ ਤੇ ਬਾਣੀਏ ਨਾਲ ਪੈਰ ਰੱਖ ਕੇ ਗੱਲ ਕਰੇ। ਕੀਮਤੀ ਲਾਲ ਤੜਕੇ ਤੜਕੇ ਗੱਦੇ ਉੱਤੇ ਵੱਡੇ ਸਰ੍ਹਾਣੇ ਦੀ ਛੂਹ ਲਾਈ ਬੈਠਾ ਸੀ। ਥੱਲੇ ਫਰਸ਼ ਉੱਤੇ ਦਰੀ ਵਿਛੀ ਹੋਈ ਸੀ ਤੇ ਉੱਤੇ ਚਿੱਟੀਆਂ ਚਾਦਰਾਂ ਸਨ। ਕੀਮਤੀ ਲਾਲ ਕੰਬਲ ਦੀ ਬੁੱਕਲ ਮਾਰੀ ਬੈਠਾ ਸੀ। ਸਿਰ ਉੱਤੇ ਇੱਕ ਘਸਮੈਲਾ ਜਿਹਾ ਮਫਲਰ ਵਲੇਟਿਆ ਹੋਇਆ ਸੀ। ਉਹ ਮਸਾਂ ਹੀ ਇੱਕ ਹੱਥ ਕੰਬਲ ਚੋਂ ਬਾਹਰ ਕੱਢਦਾ ਤੇ ਗੁੜਗੁੜ ਕਰਕੇ ਹੁੱਕੇ ਦੀ ਘੁੱਟ ਭਰਦਾ। ਹੁੱਕੇ ਦੀ ਘੁੱਟ ਵਿੱਚੋਂ ਤੰਬਾਕੂ ਦਾ ਧੂੰਆਂ ਬਹੁਤ ਘੱਟ ਆਉਂਦਾ ਸੀ। ਉਸ ਦਿਨ ਸਰਦੀ ਬਹੁਤ ਸੀ। ਹਰ ਕਿਸੇ ਦੇ ਮੂੰਹ ਵਿੱਚੋਂ ਧੂੰਏਂ ਜਿਹੀਆਂ ਵੀ ਭਾਵਾਂ ਨਿਕਲਦੀਆਂ। ਕੀਮਤੀ ਲਾਲ ਦੇ ਮੂੰਹ ਵਿੱਚੋਂ ਪਾਲੇ ਦੀਆਂ ਭਾਫਾਂ ਵੀ ਨਿਕਲਦੀਆਂ ਹੋਣਗੀਆਂ। ਕੋਈ ਪਤਾ ਨਹੀਂ ਲੱਗਦਾ ਸੀ ਉਹਦੇ ਮੂੰਹ ਵਿੱਚੋਂ ਹੁੱਕੇ ਦਾ ਧੂੰਆਂ ਬਹੁਤ ਨਿਕਲਦਾ ਹੈ ਜਾਂ ਪਾਲੇ ਦੀਆਂ ਭਾਵਾਂ ਬਹੁਤ।
ਆ ਬਈ ਸੰਤ ਸਿਆਂ, ਬੈਠ। ਕੀਮਤੀ ਲਾਲ ਨੇ ਘੁੱਟ ਭਰ ਕੇ ਹੁੱਕੇ ਦੀ ਨੜੀ ਪਰ੍ਹਾਂ ਭੁਆ ਦਿੱਤੀ। ਸੰਤੇ ਨੇ ਚਾਰ ਖਾਨੇ ਦਾ ਮੈਲਾ ਕੋਟ ਪਾ ਰੱਖਿਆ ਸੀ ਤੇ ਉੱਤੇ ਨੂੰ ਘਸੇ ਪੁਰਾਣੇ ਕੰਬਲ ਦੀ ਬੁੱਕਲ ਮਾਰੀ ਹੋਈ ਸੀ। ਗੱਦੀ ਕੋਲ ਬੈਠ ਕੇ ਉਹ ਆਪਣੀ ਦਾੜ੍ਹੀ ਖੁਰਕਣ ਲੱਗਿਆ। ਅੱਜ ਕਿੱਧਰ ਸਵੇਰੇ-ਸਵੇਰੇ? ਕੀਮਤੀ ਲਾਲ ਨੇ ਉਹਦੇ ਵੱਲ ਥੋੜ੍ਹਾ ਸਰਕ ਕੇ ਮੋਹ ਜਿਹੇ ਨਾਲ ਪੁੱਛਿਆ। ਜਿਵੇਂ ਕਹਿੰਦੇ ਨੇ, ਅਖੇ ਬਾਹਮਣ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ। ਬਸ ਆਪੇ ਹੀ ਜਾਣ ਲੈ ਤੂੰ। ਸੰਤਾ ਨਿੱਕਾ ਨਿੱਕਾ ਹੱਸਣ ਲੱਗ ਪਿਆ। ਕੀ ਭੀੜ ਪੈ ਗਈ ਹੁਣ? ਵੱਡੇ ਮੁੰਡੇ ਕਰਨੈਲ ਦੇ ਸਾਲੇ ਦਾ ਵਿਆਹ ਏ, ਤੂੰ ਸਮਝ ਦਸ ਹਜ਼ਾਰ ਦਾ ਖਰਚਾ ਹੈ, ਨਿਰਨੀ ਸੰਨ ਹੈ, ਘਰੇ ਇੱਕ ਦੁਆਨੀ ਨਹੀਂ, ਅੜਿਆ ਗੱਡਾ ਕੱਢ ਹੁਣ ਇਹ ਵੀ। ਤੂੰ ਹੀ ਕੱਢੇਂਗਾ। ਸੰਤਾ ਸਿਆਂ, ਪੈਸਾ ਤੇਰੇ ਕੰਨੀ ਪਹਿਲਾਂ ਹੀ ਬਹੁਤ ਹੋਇਆ ਪਿਆ। ਕਿੰਨਾ ਹੋ ਗਿਆ? ਇਹ ਤਾਂ ਮੁਨੀਮ ਦੱਸੂ, ਹਾਲੇ ਆਇਆ ਨਹੀਂ। ਪਰ ਮੇਰਾ ਅੰਦਾਜ਼ਾ ਹੈ ਵਿਆਜ ਲਾ ਕੇ ਐਤਕੀ ਦੀ ਫਸਲ ਤੱਕ ਢਾਈ ਲੱਖ ਨੇੜੇ ਪਹੁੰਚ ਜੂ। ਹੁਣ ਤੂੰ ਹਿਸਾਬ ਲਾ। ਕੀਮਤੀ ਨੇ ਆਪਣਾ ਕੰਬਲ ਮੋਢਿਆਂ ਤੋਂ ਥੱਲੇ ਤੱਕ ਸਰਕਾ ਲਿਆ। ਉਹ ਸੰਤੇ ਵੱਲ ਗਰਦਨ ਝੁਕਾ ਕੇ ਬੋਲ ਰਿਹਾ ਸੀ। ਸਾਡੇ ਕੋਲ ਤੇਰੀ ਕੋਈ ਚੀਜ਼ ਗਹਿਣੇ ਨਹੀਂ, ਨਾ ਕੋਈ ਜ਼ਮੀਨ, ਨਾ ਟੂਮ ਟੱਲਾ, ਨਾ ਕੋਈ ਹੋਰ ਕੁਛ। ਤੇਰੀ ਮਾਤਬਰੀ ਨੇ ਤੈਨੂੰ ਰਕਮ ਦੇਈ ਗਈ ਹੈ, ਠੀਕ ਹੈ ਨਾ? ਹੁਣ ਤੈਨੂੰ ਹੋਰ ਪੈਸਾ ਦੇਣ ਦਾ ਅੱਵਲ ਤਾਂ ਹੱਕ ਨਹੀਂ, ਜੇ ਟਲਦਾ ਨਹੀਂ ਤਾਂ ਜ਼ਮੀਨ ਕਰਾਉਣੀ ਪਊ ਗਹਿਣੇ, ਥੋੜ੍ਹੀ ਘਣੀ। ਕੀਮਤੀ ਲਾਲ ਨੇ ਆਪਣਾ ਕੰਬਲ ਫੇਰ ਸਿਰ ਉੱਤੋਂ ਦੀ ਕਰ ਲਿਆ। ਜਿੱਥੇ ਹੋਰ ਉੱਥੇ ਹੋਰ, ਪਹਿਲਾਂ ਵਾਲੇ ਨਾਮੇ 'ਚ ਹੀ ਹੋਰ ਜੋੜ ਲੈ ਵੀਹ ਹਜ਼ਾਰ। ਨਾ, ਇਹ ਗੱਲ ਝੂਠ ਹੈ, ਐਵੇਂ ਕਹਿ ਦਿਆਂ ਮੈਂ ਤੈਨੂੰ। ਦੇਖ, ਸਰਖਰੀ ਸੁਣ ਲੈ, ਤੇਰੇ ਘਰ ਕਾਰਜ ਹੈ, ਵਿਆਹ ਏ ਮੁੰਡੇ ਦੇ ਸਾਲੇ ਦਾ, ਸਰਦਾ ਨਹੀਂ ਤਾਂ ਹੀ ਆਇਆ, ਆਸ ਲੈ ਕੇ ਆਇਆ। ਇਉਂ ਕਰ ਬਈ ਤਿੰਨ ਕਿੱਲੇ ਜ਼ਮੀਨ ਗਹਿਣੇ ਲਿਖਵਾ ਦੇ, ਹੋਰ ਲੈ ਜਾ ਵੀਹ ਤੀਹ ਹਜ਼ਾਰ। ਹੁਣੇ ਆ ਜਾਂਦਾ ਮੁਨੀਮ, ਲਿਖਤ ਕਰ ਲੈਂਦੇ ਹਾਂ। ਪਹਿਲਾਂ ਵਾਲੀ ਸਾਰੀ ਰਕਮ, ਹੁਣ ਦਾ ਦਿੱਤਾ ਵੀ ਸਾਰਾ ਪੈਸਾ ਤਿੰਨ ਕਿੱਲੇ ਜ਼ਮੀਨ ਤੇ ਆ ਜਾਊ, ਤੈਨੂੰ ਵਿਆਜ ਪੈਣੋਂ ਹਟ ਜੂ। ਵਿਆਜ ਪੈਣਾ ਤਾਂ ਹਟ ਜੂ, ਤਿੰਨ ਕਿੱਲੇ ਦੀ ਫਸਲ ਵੀ ਵੇਖ, ਫਸਲ ਤਾਂ ਵਿਆਜ ਤੋਂ ਉੱਤੋਂ ਦੀ ਜਾਊ। ਫੇਰ ਸੰਤਾ ਪਾਸਾ ਬਦਲ ਕੇ ਬੋਲਿਆ, ਮੇਰੇ ਕੋਲ ਤਾਂ ਜ਼ਮੀਨ ਹੀ ਸਾਰੀ ਛੇ ਕਿੱਲੇ ਐ, ਤੈਨੂੰ ਤਿੰਨ ਦੇ ਕੇ ਮੇਰੇ ਕੋਲ ਤਾਂ ਫਿਰ ਅੱਧੀ ਰਹਿ ਗਈ। ਮੇਰਾ ਐਡਾ ਟੱਬਰ, ਮੈਂ ਖਾਊਂ ਕੀ? ਇਹ ਭਾਈ ਆਪਦੀ ਗਰਜ ਦੇਖਿਆ ਕਰੋ ਫਿਰ, ਪੈਸੇ ਝਾੜਾਂ ਨੂੰ ਨਹੀਂ ਲੱਗਦੇ। ਬਈ ਸੁੱਖੇ ਦੇ ਪੱਤਿਆਂ ਵਾਂਗੂ ਸੂਤ ਲਾਉਂਦੇ ਹੋ, ਗਰਜਾਂ ਘਟਾਓ ਆਪਦੀਆਂ। ਹੁਣ ਵਿਆਹ ਤੇ ਦਸ ਹਜ਼ਾਰ ਕਹਿਣਾ, ਪੰਜ ਨਾਲ ਵੀ ਸਰ ਸਕਦਾ। ਮੁੰਡਾ ਬਹੂ ਨਾਸੀ ਧੂੰਆਂ ਦੇਈ ਬੈਠੇ ਨੇ, ਕਿੱਧਰ ਜਾਵਾਂ ਮੈਂ? ਕਬੀਲਦਾਰੀ ਕੁੱਲ ਲੈਣ ਦੇਣ ਮੇਰੇ ਸਿਰ ਹੈ।
ਮੁੰਡੇ ਨੇ ਤਾਂ ਇੱਕ ਜ਼ਬਾਨ ਹਿਲਾਤੀ ਬਸ। ਸੰਤੇ ਦੇ ਬੋਲ ਵਿੱਚ ਧਾਹਾਂ ਹੀ ਧਾਹਾਂ ਸਨ। ਚੱਲ ਤੂੰ ਇਉਂ ਕਰ ਲੈ ਫਿਰ, ਤੂੰ ਵੀਹ ਹਜ਼ਾਰ ਮੰਗਦਾ ਨਾ, ਵੀਹ ਹਜ਼ਾਰ ਲੈ ਜਾ, ਹੋਰ ਲੈ ਜਾ, ਪਰ ਇੱਕ ਕਿੱਲਾ ਜ਼ਮੀਨ ਦੇ। ਆਪਾਂ ਲਿਖਤ ਕਰ ਲੈਂਦੇ ਹਾਂ, ਅਸ਼ਟਾਮ ਤੇ ਹੋ ਜੂ ਸਾਰੀ ਲਿਖਤ ਪੜ੍ਹਤ। ਤੂੰ ਮੈਨੂੰ ਇਸ ਇੱਕ ਕਿੱਲੇ ਦੀ ਪੈਦਾਵਾਰ ਦਿੰਦਾ ਰਹੀਂ, ਮੈਂ ਹੋਰ ਕਿਸੇ ਨੂੰ ਇਹ ਹਿੱਸੇ ਤੇ ਨਹੀਂ ਦਿੰਦਾ। ਚੱਲ ਨਿਬੇੜ ਫਿਰ, ਦਿੱਤੀ ਇੱਕ ਕਿੱਲਾ, ਫਸਲ ਲਈ ਜਾਈਂ, ਵੀਹ ਹਜ਼ਾਰ ਅੱਜ ਹੀ ਦੇ ਦੇ। ਸਬਰ ਕਰ, ਸਬਰ ਕਰ, ਮੁਨੀਮ ਆਉਣ ਵਾਲਾ। ਤੂੰ ਮੰਡੀ 'ਚ ਗੇੜਾ ਦੇ ਆ, ਦੋ ਬੰਦੇ ਲੈ ਕੇ ਆ ਆਪਣੇ ਪਿੰਡ ਦੇ, ਗਵਾਹੀ ਪਵਾ ਲਾਂਗੇ, ਚੰਗੀ ਰਹਿੰਦੀ ਹੈ, ਹੋਰ ਕੀ। ਲਿਖਤ ਹੁਣ ਕਰ ਲੈਂਦੇ ਆ, ਪੈਸੇ ਦੁਪਹਿਰ ਤੋਂ ਪਿੱਛੋਂ ਮਿਲ ਜਾਣਗੇ। ਕੋਲ ਤਾਂ ਹੁੰਦੇ ਨਹੀਂ, ਤੂੰ ਸਿਆਣਾ, ਕਿੱਧਰੋਂ ਪ੍ਰਬੰਧ ਕਰਾਂਗੇ। ਕੀਮਤੀ ਲਾਲ ਨੇ ਟਕਿਆਂ ਨਾਲ ਸਾਰੀ ਗੱਲ ਆਖੀ। ਸੰਤਾ ਉੱਠ ਕੇ ਤੁਰ ਗਿਆ। ਉਹ ਦੋ ਘੰਟਿਆਂ ਬਾਅਦ ਮੁੜਿਆ। ਉਹਦੇ ਨਾਲ ਦੋ ਬੰਦੇ ਪਿੰਡ ਦੇ ਸਨ। ਅਸ਼ਟਾਮ ਦਾ ਕਾਗਜ਼ ਕੀਮਤੀ ਲਾਲ ਕੋਲ ਦੁਕਾਨ ਵਿੱਚ ਹੀ ਸੀ। ਅਜਿਹੇ ਕਾਗਜ਼ ਉਹ ਪਹਿਲਾਂ ਹੀ ਕਚਹਿਰੀਓਂ ਲਿਆ ਰੱਖਦਾ ਹੁੰਦਾ, ਲੋੜ ਪੈਂਦੀ ਰਹਿੰਦੀ ਸੀ। ਲਿਖਤ ਹੋ ਗਈ। ਸੰਤੇ ਨੇ ਜਦੋਂ ਅਸ਼ਟਾਮ ਉੱਤੇ ਆਪਣਾ ਅੰਗੂਠਾ ਲਾਇਆ, ਉਹਦਾ ਹੱਥ ਬੁਰੀ ਤਰ੍ਹਾਂ ਕੰਬ ਰਿਹਾ ਸੀ। ਅੰਗੂਠਾ ਲਾਉਣ ਬਾਅਦ ਉਹਦੇ ਮੂੰਹੋਂ ਇੱਕ ਪਤਲੀ ਲਾਰ ਡਿੱਗੀ, ਜਿਹੜੀ ਉਹਦੇ ਕੰਬਦੇ ਹੱਥ ਨੂੰ ਗਿੱਲਾ ਕਰ ਗਈ। ਗਵਾਹੀ ਪਾਉਣ ਆਏ ਬੰਦੇ ਸੰਤੇ ਦੇ ਉਦਾਸ ਚਿਹਰੇ ਵੱਲ ਵਾਰ-ਵਾਰ ਝਾਕਦੇ ਅਤੇ ਤਰਸ ਕਰਦੇ। ਕੀਮਤੀ ਲਾਲ ਦਾ ਮੁੰਡਾ ਗਿਆਰਾਂ ਬਾਰਾਂ ਵਜੇ ਬੈਂਕ ਗਿਆ ਤੇ ਰਕਮ ਕਢਵਾ ਲਿਆਇਆ। ਮੁਨੀਮ ਨੇ ਦਸ ਦਸ ਹਜ਼ਾਰ ਦੀਆਂ ਦੋ ਗੁੱਟੀਆਂ ਨੋਟ ਗਿਣ ਕੇ ਸੰਤੇ ਨੂੰ ਫੜਾ ਦਿੱਤੀਆਂ। ਪੈਸੇ ਮਿਲਣ ਦੀ ਉਹਦੇ ਚਿਹਰੇ ਉੱਤੇ ਕੋਈ ਖੁਸ਼ੀ ਨਹੀਂ ਸੀ। ਕੀਮਤੀ ਲਾਲ ਨੂੰ ਰਾਮ ਰਾਮ ਆਖ ਕੇ ਉਹਦੀ ਦੁਕਾਨ ਵਿੱਚੋਂ ਬਾਹਰ ਹੋ ਗਿਆ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।